ਹੋਰ ਕੱਲ ਤਾਂ ਫੇਰ ਜੇ ਸੱਟ ਨਾ ਯਾਰ।
ਕਿਵੇਂ ਆ? ਆਏ ਨਹੀਂ ਇਹ ਉਹ ਚੇਲਾ ਤੇਰਾ?
ਉਹ ਯਾਰ ਉਹ ਤੁਹਾਡਾ ਬੰਦਾ ਕਹੇ ਜਿਹਾ ਯਾਰ ਉਹ ਜਿਹੜਾ ਰੱਖਿਆ ਹੋਇਆ ਤੁਹਾਨੇ।
ਹਜੇ ਆਇਆ ਨਹੀਂ ਉਹ?
ਉਹ ਦੋ ਆਇਆ ਨਹੀਂ ਹੈਗਾ ਹਾਲੇ। ਉਹ ਦੋ ਵਾਰੀ ਥੌਲਾ ਕਰਤਾ ਉਹ ਦੋ ਵਾਰੀ ਉਹ ਟੂਣਾ ਖਾਂਦਾ ਉਹ। ਖਾਂਦਾ ਕੀ ਖਾਂਦਾ ਪੀਂਦਾ ਇਹ ਜਿਹਾ ਉਹ।
ਉਹ ਟੂਣਾ ਟਾਣਾ ਖਾ ਜਾਂਦਾ ਕਈ ਵਾਰੀ।
ਹੋਰ ਕੱਲ ਹੁਣ ਫੇਰ ਉਵੇਂ ਹੀ ਲੋਟ ਕਰਿਆ ਉਦਣ ਉਦਣ ਥੌਲਾ ਕਰਿਆ ਉਹਦਾ।
ਟੂਣੇ ਦਾ ਬਹੁਤ
ਹੋਰ ਉਹਨੂੰ ਸਮਝਾਓ ਯਾਰ ਮਾੜਾ ਮੋਟਾ।
ਤੂੰ ਇਹ ਥੋੜਾ ਥੋੜਾ ਵਧੀਆ ਪਾਇਆ ਕਰ ਇਹਨੂੰ ਚੇਲੇ ਦਾ।
ਥੌਲਾ ਯਾਰ ਹੁਣ ਮੈਂ ਤਾਂ ਦੇਖਦਾ ਵੀ ਬੰਦ ਕਰਦੀ ਹੁਣ ਕੰਮ ਨੂੰ।
ਕਿਉਂ?
ਹੋਰ। ਆਉਂਦਾ ਤਾਂ ਹੈ ਨਹੀਂ ਯਾਰ ਹੁਣ ਕੋਈ ਚੇਲੇ ਵੀ ਨਹੀਂ ਆਏ ਹਾਲੇ ਤੱਕ ਦੇਖ ਲਾ ਮੈਂ ਵੀ ਬੈਠਾ।
ਚੇਲੇ ਨੂੰ ਫੋਨ ਫਾਨ ਮਾਰ।
ਆਉਂਦੇ ਨਹੀਂ ਹੈਗੇ ਉਹ।
ਵਧੀਆ ਥੋੜਾ ਪਾਇਆ ਕਰ ਤਾਂ ਹੀ ਆਊ ਤੇਰੇ ਲਵੇ ਅਗਲਾ।
ਵਧੀਆ ਤਾਂ ਪਾਏ ਤੇਰਾ ਟੂਹੀ ਦਾ ਪਾਏ ਥੌਲਾ ਠੀਕ ਆ ਨਾ।
ਮੈਂ ਠੀਕ ਠੀਕ ਆ ਤੇਰੀ ਤੂੰ ਹੁਣ ਦੋਸਤੀ ਸੈੱਟ ਹੈ।
ਹੋਰ ਫਿਰ। ਉਹ ਆ ਗਿਆ ਤੂੰ।
ਮੈਂ ਆ ਗਿਆ।
ਇਹਦਾ ਪਾ ਥੋੜਾ ਵਧੀਆ ਪਾ ਇਹਦਾ ਥੋੜਾ।
ਖੜਤਾ ਜਾਂਦੇ
ਬੈਠ ਥੱਲੇ।
ਅੱਜ ਠੀਕ ਲੱਗਦਾ ਏ।
ਥੱਲੇ ਬੈਠ ਕੁੜੀ ਚੋਰ ਨਾ ਥੱਲੇ ਬੈਠ।
ਉਹ ਠੀਕ ਲੱਗਦਾ ਅੱਜ ਠੀਕ ਆ ਅੱਜ
ਖੜਤਾ।
ਇਹ
ਤਾਂ।
ਠੀਕ ਆ ਮੈਂ।
ਪਰ ਖੜਾ ਹੋ ਬੈ ਬੈਠਾ ਕਿਉਂ?
ਨਾਲੇ ਕਹਿੰਦਾ ਬੈਠ ਜਾ।
ਇਹਦਾ ਊਂ ਕਹਿਤਾ ਇਹਨੇ। ਅੱਜ ਨਹੀਂ ਕੁਝ ਖਾ ਕੇ ਆਇਆ?
ਨਾ ਅੱਜ ਨਹੀਂ ਖਾਤੇ।
ਚੱਲ ਫਿਰ ਜੇ ਅੱਜ ਸਮਝਾ ਇਹਨੂੰ ਕੀ ਕੁਛ ਸਮਝਾਉਣਾ।
ਤੂੰ ਪਾਏ ਥੋੜਾ ਪਾ ਪਹਿਲਾਂ।
ਠੀਕ ਤਾਂ ਹੈਗਾ।
ਠੀਕ ਨਹੀਂ ਹੈਗਾ ਦੇਖ ਤਾਂ ਸਹੀ ਅੱਖਾਂ ਕਿਵੇਂ ਚੜ ਜੇ ਰਿਹਾ ਹੈਗਾ।
ਠੀਕ ਹੈ ਠੀਕ ਹੈ।
ਉਹ ਇਹਦਾ ਹੋਰ ਇਹਦੇ
ਇਹਦਾ ਹੀ ਕਹੀ ਜਾਂਦਾ ਯਾਰ ਠੀਕ ਨਹੀਂ ਹੈ ਹੈਗਾ। ਤੂੰ ਥੋੜਾ ਪਾ ਇਹ।
ਠੀਕ ਆ?
ਠੀਕ ਹੈ।
ਇਹਨੂੰ ਡਾਕਟਰ ਤੋਂ ਠੀਕ ਕਰਾ ਯਾਰ, ਮੈਂ ਦੋ ਵਾਰੀ ਠੀਕ ਕਰਿਆ, ਇਹਦਾ ਫੇਰ ਉਵੇਂ ਹੀ ਹੋ ਜਾਣਾ।
ਠੀਕ।
ਫਿਰ ਡਾਕਟਰ ਲਵੇ ਲੈ ਕੇ ਜਾਵਾਂ ਇਹਨੂੰ ਫਿਰ ਅੱਜ।
ਡਾਕਟਰ ਲਵੇ ਲੈ ਕੇ ਜਾ, ਨਹੀਂ ਫੋਨ ਕਰਕੇ ਉਰੀ ਬੁਲਾ ਲਾ ਉਹਨੂੰ।
ਚੱਲ ਫਿਰ ਚੱਲ ਫਿਰ ਇਹ ਉੱਚੀ ਲੈ ਜਾ ਤੈਨੂੰ।
ਨਾ ਡਾਕਟਰ ਲਵੇ ਜਾਂਦਾ।
ਹੈਂ?
ਡਾਕਟਰ ਲਵੇ ਜਾਂਦਾ।
ਥੋੜੇ ਵਾਲੇ ਥੋੜਾ ਪਵਾ ਲਾ ਫਿਰ ਬਾਪੂ ਜੀ
ਹਾਂ।
ਪਾਈਏ ਥੋੜਾ
ਹੌਲਾ ਯਾਰ ਇਹਦਾ, ਇਹਦੇ ਨਹੀਂ ਸੂਤ ਆਉਂਦਾ, ਇਹਨੂੰ ਹੋਰ ਕਿਤੇ ਲੈ ਕੇ ਜਾਓ ਯਾਰ। ਇਹਦਾ ਬਿਜਲੀਆਂ ਬੁਜਲੀਆਂ ਲਵਾਓ ਤੁਸੀਂ, ਇਹ ਕੰਮ ਧਨੌਲੇ ਲੈ ਕੇ ਜਾ ਇਹਨੂੰ।
ਤੈਨੂੰ ਲੈ ਕੇ ਜਾਵਾਂ ਫਿਰ ਇਹਨੂੰ। ਚੱਲ ਫਿਰ ਤੈਨੂੰ ਲੈ ਚੱਲਦਾ ਚੱਲ ਆ ਜਾ।
ਕਿੱਥੇ? ਨਾਲੇ ਨਹੀਂ
ਓਏ ਆ ਜਾ।
ਜਾ ਜਾ ਇਹਨੂੰ ਲੈ ਕੇ ਜਾ।
ਨਾਲੇ
ਆਏ ਯਾਰ ਤੈਨੂੰ ਲੈ ਕੇ ਚੱਲਦਾ ਤੈਨੂੰ ਮੈਂ।
ਨਾ ਜਾ।
ਫਿਰ ਥੋੜੀ ਪਊ ਤੇ ਕਹਿੰਦਾ ਮੈਂ ਤੇ ਇੱਥੇ ਹੀ ਪਾਉਂਗਾ ਥੋੜਾ ਪਾ ਉਹ ਪਾ ਕੇ ਦੇਖ ਲੈ ਖਬਰੇ ਚੱਲ ਜਾਵੇ।
ਉਹ ਥੌਲਾ ਇਹਦਾ ਕਿੰਨੇ ਕਿੰਨੇ ਕੁ ਵਾਰੀ ਪਾ ਦਾਂ, ਉਹ ਤੋਤੇ ਹੀ ਬੋਲਣ ਲੱਗ ਗਿਆ ਯਾਰ, ਦੂਏ ਦਿਨ ਆ ਯਾਰ।
ਚੱਲ ਚੱਲ।
ਨਾ ਜਾਣਾ ਨਹੀਂ।
ਉਹ ਬੋਲ ਰਿਹਾ।
ਓਏ ਆ ਜਾ।
ਨਾ ਇੱਥੇ ਹੀ ਹੋ। ਬੈਠ।
ਥੋੜੀ ਪਾ ਦੇ ਤਾਂ ਤੇਰੇ ਲਈ ਕਹਿੰਦਾ ਯਾਰ ਥੋੜਾ
ਉਹ ਇਹਨੇ ਯਾਰ ਕੰਮ ਇਹਨੂੰ ਯਾਰ ਕੱਢੋ ਤੁਸੀਂ ਕਿੱਥੋਂ ਰੱਖਿਆ ਇਹ।
ਇੱਥੇ ਹੀ ਹੋ।
ਯਾਰ ਤੇਤੀ ਥੋੜਾ ਪਾਉਂਗਾ ਪਾ ਕੇ ਦੇਖ ਲੈ ਖਬਰਾਂ ਲੋਟ ਹੋ ਜੇ।
ਉਹ ਇਹਦਾ ਕਿੰਨੇ ਵਾਰੀ ਮਰਜ਼ੀ ਪਾ ਲਿਆ ਇਹਨੇ, ਸੁਧਰਦਾ ਨਹੀਂ ਹੈਗਾ ਇਹ, ਪਤਾ ਨੀ ਇਹਨੇ ਕੀ ਚੱਕ ਕੇ ਖਾ ਲਿਆ।
ਹੁਣ ਤਾਂ ਸੁਧਰ ਗਿਆ ਪਹਿਲਾਂ ਤਾਂ ਬਹੁਤ ਉਹ ਸੀਗਾ ਹੁਣ ਤਾਂ ਬਹੁਤ ਫ਼ਰਕ ਪੈ ਗਿਆ।
ਹੁਣ ਅੱਜ ਵੀ ਲੈ ਬੋਲਣ ਨੂੰ ਲੱਗਦਾ ਅੱਜ ਵੀ ਕੁਛ ਖਾ ਕੇ ਆਇਆ ਇਹ।
ਮੈਂ ਠੀਕ ਆ।
ਨਹੀਂ ਅੱਜ ਤਾਂ ਠੀਕ ਆ ਬਹੁਤ ਪਹਿਲਾਂ ਨਾਲੋਂ।
ਮੈਂ ਰੋਟੀ ਖਾ ਕੇ ਆਇਆ ਕਰੋ।
ਇਹਨੇ ਪਾ ਥੋੜਾ।
ਖਾ ਕੇ। ਹੋ ਗਏ।
ਇਹਦਾ ਯਾਰ ਬੰਦਾ ਸੈੱਟ ਨਹੀਂ ਹੈਗਾ ਤੁਹਾਡਾ ਇਹ।
ਚੱਲ ਫਿਰ ਲੈ ਕੇ ਜਾਣਾ ਪਊਗਾ ਚੱਲ ਫਿਰ ਆਪਾਂ।
ਉਹਨੂੰ ਲੈ ਕੇ ਜਾ ਯਾਰ ਮਾੜਾ ਜਿਹਾ।
ਨਾ ਨਾ ਜਾਣ
ਉਰੀ ਬੁਲਾਵਾ ਫਿਰ ਉਰੀ ਬੁਲਾਵਾ ਡਾਕਟਰ ਨੂੰ।
ਉਰੀ ਬੁਲਾ ਲਾ।
ਕਿਹਨੂੰ
ਡਾਕਟਰ ਨੂੰ ਉਰੀ ਬੁਲਾ।
ਡਾਕਟਰ ਉਰੀ ਤੇਰੇ ਟੀਕਾ ਟੂਕਾ ਲਾ ਦੂ
ਟੀਕਾ ਨਹੀਂ ਮਿਲ ਬੰਦਾ ਟੀਕਾ ਨਹੀਂ ਬੰਦਾ
ਉਰੇ ਆ ਯਾਰ ਕਰਦਾ।
ਟੀਕਾ ਨਹੀਂ
ਤੂੰ ਐਂ ਕਰ ਜਿਹੜੇ ਤੂੰ ਹੋਰ ਬੁਲਾਉਣਾ ਉਹਨੂੰ ਕਰ ਫੋਨ ਯਾਰ।
ਡਾਕਟਰ ਨੂੰ।
ਕਰਨਾ ਰਹਿਣ ਦੇ ਰਹਿਣ ਦੇ
ਹੈਲੋ। ਹਾਂ ਡਾਕਟਰ ਸਾਹਿਬ ਮੈਂ ਦੀਪ ਬੋਲ ਰਿਹਾ। ਹਾਂ ਆ ਜਾਓ ਯਾਰ ਮੁੰਡਾ ਇੱਥੇ। ਔਖਾ ਜੀ ਇਹਨੂੰ ਕਰਨਾ ਲੋਟ ਮਾੜਾ ਜਿਹਾ। ਬੌਲ ਜਿਹਾ ਮਾਰੀ ਜਾਂਦਾ ਪਤਾ ਨੀ ਕੀ ਚੱਕਰ ਆ।
ਬਾਲ ਨਹੀਂ ਮਾਰਦਾ
ਹਾਂ ਆ ਜਾਓ ਜੀ। ਠੀਕ ਹੈ ਲੈ ਆ ਰਿਹਾ ਉਹ।
ਹਮ, ਬਾਲ ਨਹੀਂ ਮਾਰਦਾ ਬਾਲ ਨਹੀਂ ਮੈਂ ਮਾਰਦਾ ਬਾਲ ਤਾਂ ਮੈਂ ਲੈਤੀ
ਉਹਨੂੰ ਮਲਾ ਧਨੌਲੇ ਲੈ ਜਾਣਾ ਪਊਗਾ ਹੈ ਨਹੀਂ ਸੈੱਟ ਦਿਮਾਗ ਦਿਮੂਗ ਇਹਦਾ ਤਾਂ। ਗੱਡੀ ਮੰਗਾ ਦੇ ਨੇ ਧਨੌਲੇ ਲੈ ਕੇ ਚੱਲਦੇ ਅੱਜ ਆਪਾਂ।
ਮੋਟਰਸਾਈਕਲ ਖੜਾ ਬਾਹਰ।
ਹਾਂ ਮੰਗਾ ਫਿਰ।
ਮੋਟਰਸਾਈਕਲ ਤੇ ਲੈ ਜਾਣਾ ਫੜ ਕੇ ਇਹਨੂੰ।
ਹਾਂ।
ਮੈਨੂੰ
ਮਲਾ ਉੱਥੇ ਮੋਟਰ ਚਲਾਉਂਦਾ ਨੀ ਝਟਕਾ ਖਾ ਕੇ ਆਇਆ ਕਦੇ ਦਿਮਾਗ 'ਚ ਹੋ ਗਿਆ ਹੋਵੇ ਇਹਨੂੰ ਕੁਛ।
ਲੱਗਦਾ ਇਹਦੇ ਬਿਜਲੀ ਬਿਜਲੀ ਲੱਗੀਆਂ ਨੇ ਇਹਨੂੰ ਕਿੰਨੇ ਵਾਰੀ।
ਕਰੰਟ ਕਰੰਟ ਨਹੀਂ ਲਵਾਇਆ ਓਏ?
ਲੱਗੀਆਂ ਨੇ।
ਕਰੰਟ
ਹਾਂ ਮੋਟਰ ਚਲਾਉਂਦੇ ਵਕਤ ਕਦੇ ਕਰੰਟ ਖਾ ਲਿਆ ਹੋਵੇ।
ਕਰੰਟ ਕਰੰਟ ਕੋਈ ਖਾ ਕੋਈ ਕਰੰਟ ਖਾਂਦੀ ਨਹੀਂ ਖਾਂਦਾ ਨਹੀਂ ਕਰੰਟ ਕੋਈ ਖਾਂਦਾ ਨਹੀਂ
ਹਾਂ। ਇਹਦਾ ਮਤਲਬ ਇਹਦਾ ਲੱਗਦਾ ਬੌਲਾ ਮੈਨੂੰ ਲੱਗਦਾ ਇਹਨੇ ਹੱਥ ਉੱਤੇ ਧੋ ਕੇ ਇਹਨੇ ਮੈਨੂੰ ਲੱਗਦਾ ਉਹਨੂੰ ਤਾਰਾਂ ਨੂੰ ਲਾ ਲਿਆ ਹੱਥ ਇਹਨੇ ਉਹਦੇ।
ਕਰੰਟ ਨਹੀਂ ਕੋਈ ਖਾਂਦਾ ਨਾ
ਨਸ਼ਾ ਪੱਤਾ ਤਾਂ ਨਹੀਂ ਕਰਦਾ ਯਾਰ ਕੋਈ ਇਹ।
ਕਰਦਾ ਹੈ ਖਾਂਦਾ ਹੋਊ ਕੁਛ ਨਾ ਕੁਛ ਤਾਂ।
ਨਾ।
ਕੀ ਖਾਂਦਾ ਇਹ?
ਨਸ਼ਾ ਪੱਤਾ ਨਹੀਂ ਕਰਦਾ ਨਾ ਨਸ਼ਾ ਪੱਤਾ ਨਹੀਂ ਕਰਦਾ ਮੈਂ ਮੈਂ ਰੋਟੀ ਖਾਣਾ
ਹੋਰ ਕੀ ਖਾਂਦਾ? ਮੈਂ ਤਾਂ ਯਾਰ ਹੁਣ ਤੇਰਾ ਕਰ ਨਹੀਂ ਸਕਦਾ ਥੋੜਾ ਮੈਂ ਤਾਂ ਹੁਣ ਛੱਡਤਾ ਕੰਮ।
ਚਲ ਆ ਜਾ ਫਿਰ ਤੈਨੂੰ ਹੋਰ ਕਿਤੇ ਲੈ ਕੇ ਚੱਲਦਾ ਮੈਂ।
ਹੋਰ?
ਯਾਰ ਨਾ
ਉੱਠ ਯਾਰ। ਓਏ ਉੱਠ।
ਯਾਰ ਨਾ ਛੱਡ ਦੇ ਯਾਰ ਤੂੰ ਯਾਰ ਤੂੰ ਯਾਰ ਮੇਰਾ ਦੋਸਤ ਬਾਈ ਆ ਛੱਡ ਦੇ
ਅਰੇ ਐ ਵੀ ਲੈ ਜਾ ਐ ਵੀ ਲੈ ਜਾ ਐ ਵੀ। ਲੈ ਜਾ ਲੈ ਜਾ ਐ ਵੀ।
ਛੱਡ ਦੇ ਯਾਰ ਤੂੰ ਮੇਰਾ ਦੋਸਤ ਬਾਈ ਆ ਛੱਡ ਦਾ ਬਾਬੇ ਨੇ ਵੀ ਜਾਓ ਕਰਾ ਲੂ ਥੋਲਾ ਕਰਾ ਲੂ ਥੋਲਾ ਕਰਾ ਲੂ ਥੋਲਾ ਕਰਾ ਲੂ ਛੱਡ ਦੇ ਛੱਡ ਦੇ ਥੋਲਾ ਕਰਾ ਲੂ ਛੱਡ ਸਾ ਛੱਡ ਦੇ ਛੱਡ ਦੇ ਥੋਲਾ ਕਰਾਉ ਛੱਡ ਦੇ ਛੱਡ ਥੋਲਾ ਕਰਾਉ ਮੈਂ ਛੱਡ ਦੇ ਤੂੰ ਉਹ ਥੋਲਾ ਕਰਵਾਉ ਯਾਰ ਮੈਂ ਛੱਡ ਦੇ ਯਾਰ ਛੱਡ ਦੇ ਛੱਡ ਦੇ ਯਾਰ ਮੈਂ ਥੋਲਾ ਕਰਵਾ ਰਿਹਾ ਯਾਰ
ਚੱਲ ਫਿਰ ਆ ਜਾ ਯਾਰ। ਉੱਠ ਯਾਰ। ਤੈਨੂੰ ਐਂ ਲੈ ਕੇ ਜਾਣਾ ਪਊ ਫਿਰ ਮੈਨੂੰ ਚੱਕ ਕੇ। ਥੌਲੇ ਨਾਲ ਕੁਛ ਨਹੀਂ ਹੁੰਦਾ ਤੈਨੂੰ। ਉਹ ਥੌਲੇ ਨਾਲ ਤੈਨੂੰ ਕੁਛ ਨਹੀਂ ਹੁੰਦਾ। ਤੂੰ ਆ ਜਾ ਹੁਣ।
ਠੀਕ ਆ ਹੋਰ ਕਿਵੇਂ ਆ?
ਠੀਕ ਆ ਬਾਬਾ ਜੀ
ਓਏ ਹੁਣ ਤਾਂ ਯਾਰ ਮੈਂ ਛੱਡਤਾ ਯਾਰ ਕੰਮ ਇਹ।
ਠੀਕ ਆ ਬਾਬਾ ਜੀ
ਹਾਂ। ਹੁਣ ਤਾਂ ਬੰਦ ਕਰਤਾ ਕੰਮ ਯਾਰ ਆਪਾਂ ਨੇ।
ਹੂੰ
ਹੁਣ ਮੈਂ ਉਹਦਾ ਖੇਤ ਦਾ ਕੰਮ ਸਾਂਭੂ ਪ੍ਰਧਾਨ ਕੱਲਾ।
ਹਾਂ
ਹਾਂ। ਹੁਣ ਤਾਂ ਮੇਰੀ ਸੱਟ ਵੀ ਲੋਟ ਹੋ ਗਈ ਹੁਣ ਤਾਂ ਮੈਂ ਦੂਆ ਕੰਮ ਹੀ ਸਾਂਭੂ।
ਠੀਕ ਆ ਬਾਬਾ ਜੀ
ਹਾਂ। ਹੋਰ ਉਹ ਯਾਰ ਉੱਥੇ ਖੇਤ ਖੇਤ ਦਾ ਤੈਨੂੰ ਪਤਾ ਨਹੀਂ ਹੈ ਨਾ ਹਾਲੇ।
ਨਾ
ਉਹ ਦੂਆ ਕਿੱਥੇ ਆ ਦੂਆ ਨਹੀਂ ਆਇਆ ਅੱਜ। ਉਹਨੂੰ ਕਹਿ ਦੀ ਠੀਕ ਆ ਹੁਣ।
ਕਮਲ ਕੱਟ ਲੈਣਾ
ਹਾਂ ਕਿ ਹੁਣ ਕੰਮ ਛੱਡਤਾ ਹੁਣ।
ਠੀਕ ਆ ਬਾਬਾ ਜੀ
ਹਾਂ। ਆਹ ਰੱਖਦਾ ਚਿਮਟਾ ਹੁਣ ਮੈਂ ਥੋੜਾ ਨਹੀਂ ਪਾਉਂਦਾ ਹੈਗਾ।
ਠੀਕ ਆ ਬਾਬਾ ਜੀ
ਹਾਂ। ਕਹਿ ਦੀ ਉਹਨੂੰ ਠੀਕ ਆ।
ਠੀਕ ਆ ਬਾਬਾ ਜੀ
ਤੇਰੇ ਨਾਲ ਦਾ ਹੀ ਤੇਰੇ ਪਿੰਡ ਦਾ ਹੀ ਆ ਉਹ।
ਹਾਂ ਬਾਬਾ ਜੀ
ਬਸ ਉਹਨੂੰ ਕਹਿ ਦੀ ਫਿਰ।
ਕਹਿ ਦੂੰਗਾ
ਠੀਕ ਆ।
ਚਲ ਬਾਬਾ ਜੀ ਮੈਂ ਚੱਲਿਆ ਫਿਰ।
ਠੀਕ ਆ।
ਓ ਲੈ ਆਇਆ ਦਵਾਈ ਓਏ ਓ ਲੈ ਆਇਆ ਓਏ ਲੈ ਆਇਆ
ਉਹ ਬਾਦਿਆਂ ਦੀ ਦੀਪ ਇਹਨੂੰ ਦਵਾਈ।
ਬਾਬੇ ਲੈਤੀ ਦਵਾਈ
ਬਾਬਾ ਨਹੀਂ ਹੈਗਾ ਹੁਣ ਮੈਂ। ਹੁਣ ਮੈਂ ਦੀਪ ਦੀਪ ਬਣ ਗਿਆ ਹੁਣ ਪਹਿਲਾਂ ਵਾਲਾ।
ਹੋਰ ਕੋਲ ਤੂੰ ਦਵਾਈ ਲੈਤੀ ਓਏ
ਇਹਦਾ ਯਾਰ ਹਾਲੇ ਵੀ ਬੋਲ ਜਾ ਮਾਰੀ ਜਾਂਦਾ।
ਉਹ ਲਾਇਆ ਇਹਦੇ ਸੂਆ ਇੱਕ। ਦੋ ਦੋ ਨੇ।
ਇਹਦੇ ਬਿਜਲੀਆਂ ਲਵਾ ਮੈਂ ਕਹਿਣਾ।
ਓ ਨਾ ਯਾਰ ਕੁਛ ਨਹੀਂ ਹੈਗਾ ਕੁਛ ਨਹੀਂ ਹੈਗਾ ਹੁਣ ਮੈਂ ਠੀਕ ਹੋ ਗਿਆ
ਲਾਤਾ ਲਾਤਾ ਟੀਕਾ ਲਾਤਾ ਇਹਦੇ। ਠੀਕ ਕਰਤਾ ਹੈ।
ਹੁਣ ਤੂੰ ਬੰਦਾ ਬਣ ਜਾ ਹੁਣ ਤੂੰ।
ਹਾਂ ਹੁਣ ਤਾਂ ਬੰਦਾ ਬਣ ਗਿਆ
ਖੇਤ ਦਾ ਕੰਮ ਕੰਮ ਹੁਣ ਤੂੰ।
ਠੀਕ ਹੈ ਠੀਕ ਹੈ
ਹੁਣ ਮੈਂ ਵੀ ਠੀਕ ਹੋ ਰਿਹਾ ਚੱਲਿਆ ਕਰਾਂਗੇ ਆਪਾਂ ਖੇਤ ਫਿਰ।
ਤੈਨੂੰ ਕੀ ਹੋ ਗਿਆ ਤੂੰ ਬਾਬਾ ਹਟ ਗਿਆ
ਹਾਂ।
ਚਿਮੜਾ ਤਾਂ ਰੱਖਤਾ
ਚਿਮਟਾ ਹੁਣ ਉੱਥੇ ਵਾਲਾ ਲਫਾ ਆਪਾਂ ਨੇ।
ਜਾਂ ਕਰ ਚਮਟਾ ਉਧਰ ਰੱਖ ਲੈ ਦਵਾਈ ਸਾਹ ਨੂੰ ਪਰਾਂ ਲੈ ਕੇ ਜਾ ਚਮਟਾ ਉਧਰ ਰੱਖ ਲਓ।
ਹਾਂ।
ਉਹ ਦਵਾਈ ਲਿਆਤੀ ਓਏ ਆਏ ਹਾਏ ਆ ਊ।
ਇਹਨੂੰ ਹੁਣ ਕੰਮ ਸਮਝਾ ਆਪਣਾ ਕੰਮ ਕਿਵੇਂ ਚੱਲ ਰਿਹਾ ਹੁਣ।
ਉਹ ਕੰਮ ਬਾ ਤੂੜੀ ਤਾਰੀ ਹੋ ਰਹੀ ਹੈ।
ਉਹ ਗੁਲਾਬ ਵੀ ਨਹੀਂ ਆਇਆ ਆਪਣਾ ਕਿੱਥੇ ਆ।
ਉਹ ਚੱਲ ਰਹੀ ਹੈ ਮਸ਼ੀਨ ਆਪਣੇ ਖੇਤ। ਤੂੜੀ ਦੀ ਤੂੜੀ ਦੀ।
ਦੂਆ ਇੱਕ ਦੂਆ ਰੱਖਿਆ ਉਹਦੇ ਨਾਲ ਦਾ।
ਤੂੜੀ ਦੀ ਖੇਤ ਦੀ। ਜਾਂ ਤੂੰ ਵੀ ਫਿਰ ਖੇਤ ਜਾ ਹੁਣ ਦਵਾਈ ਦਵਾਈ ਲੈਣੀ ਹੈ ਤਾਂ ਲੈ ਲੈ।
ਚੱਲ। ਹਾਂ ਹੁਣ ਖੇਤ ਖੇਤ ਜਾ ਯਾਰ ਤੂੰ ਦਵਾਈ ਦਵੂਈ ਲੈ ਕੇ।
ਯਾਰ ਬੈਠਣ ਨੂੰ ਦੇ ਦੋ ਘਰੇ ਯਾਰ ਹੁਣ ਤਾਂ ਮੈਂ ਠੀਕ ਹੋ ਗਿਆ ਯਾਰ ਮੈਂ ਤਾਂ ਪਤਾ ਨਹੀਂ ਕੀ ਹੋ ਗਿਆ
ਕੰਮ ਕਰਨਾ ਪਊ ਤਾਂ ਖੇਤ ਬਹਿ ਜੀ।
ਫਿਰ ਐਂ ਕਰ ਦਵਾਈ ਦਵਾਈ ਲੈ ਕੇ ਪੈ ਜਾ ਜਾਂ ਤਾਂ ਘੰਟਾ ਆਰਾਮ ਕਰ ਲਾ।
ਉਹ ਖੇਤ ਯਾਰ।
ਹੈ
ਘੰਟਾ ਆਰਾਮ ਕਰਕੇ ਫੇਰ ਵਗ ਜੀ ਨੇ ਉਹ ਸੈੱਟ ਹੋ ਜਾਏਗਾ। ਉਹਨੂੰ ਡਾਕਟਰ ਨੇ ਦੱਸਿਆ ਕਹਿੰਦਾ ਆਰਾਮ ਕਰਨੀ ਰੈਸਟ ਕਰਨੀ।
ਮੈਂ ਸੱਟ ਆ ਮੈਨੂੰ ਕਿਉਂ
ਉੱਥੇ ਖੇਤ ਪੈ ਜੂ ਜਾ ਕੇ ਰੋਟੀ ਪਾਣੀ ਖਾਣੀ ਬਸ।
ਖੇਤ ਇਹਦਾ ਨਹੀਂ ਪਤਾ ਕਿੱਧਰ ਨੂੰ ਲੰਘ ਜਾਣਾ।
ਖੇਤ ਕੋ ਨਹੀਂ ਮੈਂ ਇੱਥੇ ਹੂੰ
ਇਹ ਉਰੀ ਪੈ ਜਾਣਾ ਤੇ ਫਿਰ ਅੰਦਰ ਹੀ।
ਹਾਂ ਚੱਲ ਅੰਦਰ ਪੈ ਜਾ ਫਿਰ।
ਚੱਲ ਮੈਂ ਅੰਦਰ ਆਈ ਆਓ ਚਲ ਚਲ ਮੌਜਾਂ ਓਏ ਮਾਜਾਂ ਓਏ ਚੱਲ ਓਏ। ਚੱਲ ਰੱਖ ਦਵਾਈ ਨੂੰ ਯਾਰ ਆਈਏ ਨਹੀਂ ਆ ਯਾਰ।
ਚੱਲ ਫਿਰ ਮੈਂ ਹੀ ਜਾਣਾ ਦੀਪ ਖੇਤ ਗੇੜਾ ਮਾਰਦਾ ਫਿਰ।
ਹਾਂ ਇਹਦਾ ਹਾਲ ਬਿਮਾਰ ਆਇਆ ਦੋ ਤਿੰਨ ਦਿਨ ਲੱਗਣਗੇ ਠੀਕ ਹੋਣ ਨੂੰ ਇਹਨੂੰ ਤਾਂ। ਨੇ ਆਪਾਂ ਨੂੰ ਸਾਂਭਣਾ ਪਊਗਾ।
ਹੋਰ।
ਉਹ ਇੱਕ ਦੂਆ ਬੰਦਾ ਰੱਖਿਆ ਸੀ ਉਹ।
ਉਹਦਾ ਖੇਤ ਹੀ ਨੇ ਮੈਂ ਚੱਲ ਦੇਖਦਾ ਨਾਲੇ ਜਾ ਕੇ ਠੀਕ ਹੈ।
ਖੇਤ ਆ ਉਹ। ਚੱਲ ਠੀਕ ਆ ਜਾ ਆਇਆ ਮੈਂ।
ਚਲੋ ਠੀਕ ਹੈ।